ਭਾਰਤੀ ਜਨਤਾ ਪਾਰਟੀ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਮਨਜੀਤ ਸਿੰਘ ਮੰਨਾ ਦਾ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ ਭਿੱਖੀਵਿੰਡ ਚੌਂਕ ਦੇ ਵਿੱਚ ਸੰਪੂਰਨ ਵਿਰੋਧ ਕੀਤੀ ਗਈ ਮੋਦੀ ਖਿਲਾਫ ਤੇ ਮੋਦੀ ਸਮਰਥਕਾਂ ਖਿਲਾਫ ਨਾਅਰੇਬਾਜ਼ੀ। ਜਿੱਥੇ ਦੱਸ ਦਈਏ ਕਿ ਸਰਦਾਰ ਮਨਜੀਤ ਸਿੰਘ ਮੰਨਾ ਬੀਤੇ ਦਿਨ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਪਹੂਵਿੰਡ ਵਿਖੇ ਨਤਮਸਤਕ ਹੋਣ ਪਹੁੰਚੇ ਸਨ, ਜਿਨ੍ਹਾਂ ਦਾ BJP ਉਮੀਦਵਾਰ ਹੋਣ ਤੇ ਕਿਸਾਨ ਸੰਯੁਕਤ ਮੋਰਚੇ ਵੱਲੋਂ ਸੰਪੂਰਨ ਵਿਰੋਧ ਕੀਤਾ ਗਿਆ। ਦੇਖੋ ਖਾਸ ਰਿਪੋਰਟ।
ਅੱਜ ਇੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਏ ਜੋ, ਜੇ ਦੇਖਿਆ ਜਾਵੇ ਤੇ ਕਿਸਾਨਾਂ ਵੱਲੋਂ ਵੀ ਜਿਹੜਾ ਆ ਵਿਰੋਧ ਜਿਹੜਾ ਰਸਤੇ ਦੇ ਵਿੱਚ ਕੀਤਾ ਗਿਆ।
ਅਸੀਂ ਤਾਂ ਅੱਜ ਇੱਥੇ ਸਾਡੇ ਵੱਡੇ ਵੀਰ ਭੁੱਲਰ ਸਾਹਿਬ, ਸਰਦਾਰ ਰੂਪ ਸਿੰਘ ਜੀ, ਉਹਨਾਂ ਵੱਲੋਂ ਸਾਰੇ ਹਲਕਾ ਖੇਮਕਰਨ ਦੀ ਸੰਗਤ ਜ਼ਿੰਮੇਵਾਰ ਬੰਦਿਆਂ ਨੂੰ ਇਕੱਠੇ ਕੀਤਾ ਸੀ ਤੇ ਸਾਨੂੰ ਹੁਕਮ ਲਾਇਆ ਸੀ ਕਿ ਆਪਾਂ ਸਭ ਤੋਂ ਪਹਿਲਾਂ ਚੋਣ ਪ੍ਰਚਾਰ ਕਰਨ ਤੋਂ ਹਲਕਾ ਖੇਮਕਰਨ ਦੇ ਵਿੱਚ ਬਹੁਤ ਹੀ ਪਵਿੱਤਰ ਧਰਤੀ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਪਹੂਵਿੰਡ ਸਾਹਿਬ ਵਿਖੇ ਮੱਥਾ ਟੇਕਣਾ। ਅੱਜ ਅਸੀਂ ਸਾਰੇ ਹੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਸੰਧੂ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਸਭਾ ਦੇ ਕਨਵੀਨਰ ਮਨਜੀਤ ਸਿੰਘ ਜੀ ਰਾਏ ਸਾਹਿਬ ਤੇ ਸਾਡੇ ਜ਼ਿਲ੍ਹੇ ਦੀ ਸਮੁੱਚੀ ਟੀਮ ਨਾਲ ਵਰਕਰ ਸਾਹਿਬਾਨ ਤੇ ਹਲਕਾ ਖੇਮਕਰਨ ਦੇ ਸਾਰੇ ਹੀ ਆਗੂ ਸਾਹਿਬਾਨ, ਅੱਜ ਅਸੀਂ ਇੱਥੇ ਨਤਮਸਤਕ ਹੋਣ ਆਏ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਲਿਆ, ਅਰਦਾਸ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਪਾਰਟੀ ਨੂੰ ਚੜ੍ਹਦੀ ਕਲਾ ਬਖਸ਼ਣ। ਅੱਜ ਸਿਰਫ ਸਾਡਾ ਮੇਨ ਮਕਸਦ ਇੱਥੇ ਨਤਮਸਤਕ ਹੋਣ ਦਾ ਸੀ।
ਜੇਕਰ ਵੇਖਿਆ ਜਾਵੇ ਤਾਂ ਪਿਛਲੇ ਐਮਪੀ ਜਿਹੜੇ ਆ, ਵਿਰੋਧ ਲਗਾਤਾਰ ਇਹੀ ਰਹਿੰਦਾ ਹੈ ਵੀ ਕੋਈ ਐਮਪੀ ਸਾਡੇ ਹਲਕੇ ਦੇ ਵਿੱਚ ਅੱਜ ਤੱਕ ਵੜਿਆ ਨਹੀਂ। ਲੱਗਦਾ ਹੈ ਵੀ ਜੇ ਤੁਸੀਂ ਜਿੱਤ ਜੇ ਵੀ ਆਉਣ ਵਾਲੀਆਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਕਰ ਸਕੋਗੇ?
ਅਸੀਂ ਤਾਂ ਸ਼ੁਰੂ ਤੋਂ ਹੀ ਜਦੋਂ ਗੁਰੂ ਨੇ ਕਿਰਪਾ ਕੀਤੀ ਆ, ਲਗਾਤਾਰ 2002 ਤੋਂ 2007 2012 ਦੇ ਵਿੱਚ ਹਲਕਾ ਖਡੂਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਦੇ ਲੋਕਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਸੀ, ਬੜੀ ਵੱਡੀ ਇੱਜ਼ਤ ਮਾਣ ਦਿੱਤੀ ਸੀ। ਤੇ ਜੇ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ ਤਾਂ ਗੁਰੂ ਨੇ ਕਿਰਪਾ ਕੀਤੀ, ਤਿੰਨ ਵਾਰੀ ਲਗਾਤਾਰ ਉੱਥੋਂ ਦੇ ਲੋਕਾਂ ਨੇ ਐਮਐਲਏ ਬਣਾਇਆ, ਤੇ ਨਹੀਂ ਤਾਂ ਦੂਜੀ ਵਾਰੀ ਤਾਂ ਕੋਈ ਪਿੰਡ ਦਾ ਸਰਪੰਚ ਨਹੀਂ ਬਣਨ ਦਿੰਦਾ ਜੀ। ਸਾਡੀ ਤਾਂ ਇਹੀ ਮਨਸ਼ਾ ਵਾ ਕਿ ਲੋਕਾਂ ਦੀ ਸੇਵਾ ਕਰਨੀ। ਜੇ ਐਮਐਲਏ ਲੋਕਾਂ ਬਣਾ ਵੀ ਦਿੱਤਾ, ਕਦੇ ਮਨ 'ਚ ਇਹ ਹਉਮੈ ਹੰਕਾਰ ਨਹੀਂ ਰੱਖਿਆ ਕਿ ਮੈਂ ਕੋਈ ਐਮਐਲਏ ਹਾਂ। ਲੋਕਾਂ ਦੇ ਸੇਵਾਦਾਰ ਬਣ ਕੇ ਰਹੇ ਆ, ਲੋਕਾਂ 'ਚ ਵਿਚਰਦੇ ਰਹੇ ਆ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਰਹੇ ਆ। ਤੇ ਹੁਣ ਵੀ ਗੁਰੂ ਕਿਰਪਾ ਕਰਨ, ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਜੇ ਸਾਨੂੰ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੰਦੇ ਨੇ ਤੇ ਅਸੀਂ ਤਕੜੇ ਹੋ ਕੇ ਹਲਕੇ ਦੇ ਲੋਕਾਂ ਦੀ ਸੇਵਾ ਕਰਾਂਗੇ।
ਜਿਹੜਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਭਿੱਖੀਵਿੰਡ ਚੌਂਕ ਦੇ ਵਿੱਚ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੰਨਾ ਜੀ, ਇੱਥੇ ਜਿਹੜਾ
ਉਹ ਤੇ ਉਹਨਾਂ ਦੀ ਮਰਜ਼ੀ ਆ ਜੀ, ਹਰ ਇੱਕ ਨੂੰ ਹੱਕ ਆ ਆਪੋ ਆਪਣੀ ਗੱਲ ਕਰਨ ਦਾ। ਉਹ ਆਪ ਦਾ ਕੰਮ ਕਰੀ ਜਾਂਦੇ, ਅਸੀਂ ਆਪ ਦਾ ਕਰੀ ਜਾਂਦੇ।
ਮੰਨਾ ਜੀ, ਹਲਕਾ ਖੇਮਕਰਨ ਦੇ ਵਿੱਚ ਅੱਜ ਤੁਸੀਂ ਪਹਿਲੀ ਵਾਰ ਆਏ ਜੇ, ਜਿਹੜੇ BJP ਦੇ ਮੰਡਲ ਪ੍ਰਧਾਨ ਬਣਾਏ ਨੇ, ਹਲਕਾ ਖੇਮਕਰਨ ਦੇ BJP ਦੇ ਕਾਫੀ ਆਗੂ ਜਿਹੜੇ ਇਸ ਮੀਟਿੰਗ ਵਿੱਚ ਨਹੀਂ ਪਹੁੰਚ ਸਕੇ, ਰੈਲੀ ਵਿੱਚ ਨਹੀਂ ਪਹੁੰਚ ਸਕੇ, ਉਹਨਾਂ ਨੂੰ ਮੈਸੇਜ ਵੀ ਦਿੱਤਾ ਗਿਆ ਕਿ ਜਾਂ ਕਿੱਦਾਂ?
ਮੇਰੇ ਤਾਂ ਕੋਈ ਧਿਆਨ 'ਚ ਨਹੀਂ ਇਹੋ ਜਿਹੀ ਗੱਲ ਕਿ ਕੋਈ ਨਹੀਂ ਆਇਆ। ਜੇ ਕਿਸੇ ਨੂੰ ਕੋਈ ਨਹੀਂ ਆਇਆ, ਕੋਈ ਆਪ ਦਾ ਉਹਦਾ ਰੁਝੇਵਾਂ ਵੀ ਹੋ ਸਕਦਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਸਾਰੀ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਬਹੁਤ ਵਧੀਆ ਮਿਹਨਤੀ ਇਨਸਾਨ ਨੇ, ਇਹਨਾਂ ਦੀ ਟੀਮ ਬੜੀ ਬਹੁਤ ਵਧੀਆ ਵਾ। ਅੱਜ ਹਲਕਾ ਤਰਨਤਾਰਨ ਦੇ ਵਿੱਚ ਜੇ BJP ਨੂੰ ਕੋਈ ਖੜਿਆ ਕੀਤਾ ਪਿੰਡਾਂ ਦੇ ਵਿੱਚ ਤੇ ਉਹ ਸਰਦਾਰ ਹਰਜੀਤ ਸਿੰਘ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਨੂੰ ਉਹ ਸਿਹਰਾ ਜਾਂਦਾ। ਕੋਈ ਇਹੋ ਜਿਹੀ ਗੱਲ ਨਹੀਂ ਆ ਕਿਤੇ ਕਿਸੇ ਨੂੰ ਆਪਦਾ ਕੋਈ ਰੁਝੇਵਾਂ ਹੋਊਗਾ।
ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਭਰਾਵੋ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਜੇ ਕਿ ਮਨਜੀਤ ਸਿੰਘ ਮੰਨਾ ਜਿਹੜਾ ਉਹ ਇੱਥੇ ਅੱਜ ਆਪਣੇ ਹਲਕੇ ਦੇ ਵਿੱਚ ਆ ਰਿਹਾ ਵਾ। ਅੱਜ ਆਪਾਂ ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਆਪਾਂ ਹਲਕਾ ਖੇਮਕਰਨ ਦੇ ਵਿੱਚ ਭਿੱਖੀਵਿੰਡ ਚੌਂਕ ਦੇ ਵਿੱਚ ਖੜੇ ਆ। ਵੱਡੇ ਕਾਫਲੇ ਦੇ ਰੂਪ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਫੈਸਲਾ ਕੀਤਾ ਗਿਆ ਸੀਗਾ ਕਿ ਇਹਨਾਂ BJP ਲੀਡਰਾਂ ਨੂੰ ਸਵਾਲ ਜਵਾਬ ਪੁੱਛਣ ਦਾ, ਉਸੇ ਲੜੀ ਦੇ ਤਹਿਤ ਅੱਜ ਉਹਨਾਂ ਨੂੰ ਆਪਾਂ ਉਡੀਕ ਕਰ ਰਹੇ ਆ। ਪਤਾ ਲੱਗਾ ਸੀ ਕਿ ਇੱਥੇ ਹਲਕੇ ਦੇ ਵਿੱਚ ਆਣ ਕੇ ਤੇ ਆਪਦੀਆਂ ਵੋਟਾਂ ਬਟੋਰਨ ਆ ਰਿਹਾ ਵਾ, ਪਰ ਇਹਨਾਂ ਲੋਕਾਂ ਨੂੰ ਉੱਕੀ ਸ਼ਰਮ ਨਹੀਂ ਹੈਗੀ। ਸਾਰੀਆਂ ਸੰਗਾਂ ਸ਼ਰਮਾਂ ਲਾਹ ਛੱਡੀਆਂ, ਜੋ ਕਿ ਪਿਛਲੇ ਦਿਨੀਂ ਜਿਹੜਾ ਦਿੱਲੀ ਦੇ ਵਿੱਚ ਅੰਦੋਲਨ ਹੋਇਆ, ਉਹਦੇ ਵਿੱਚ 700 ਤੋਂ ਉੱਪਰ ਸਾਡੇ ਕਿਸਾਨ ਜਿਹੜੇ ਸ਼ਹੀਦ ਕਰ ਦਿੱਤੇ ਗਏ। ਉਹਦੇ ਵਿੱਚ ਇਹਨਾਂ ਨੇ ਲੰਮਾ ਸਮਾਂ ਸਾਨੂੰ 13 ਮਹੀਨੇ ਉੱਥੇ ਬਿਠਾ ਕੇ ਰੱਖਿਆ। ਪਹਿਲਾਂ ਤੇ ਇਹਨਾਂ ਨੇ ਖੇਤੀ ਕਾਲੇ ਕਾਨੂੰਨ ਲੈ ਕੇ ਆਂਦੇ, ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਪਾਲਿਸੀਆਂ ਨੂੰ ਲਾਗੂ ਕੀਤਾ, ਜੋ ਕਿ ਕਿਸਾਨਾਂ ਦੇ ਦਬਾਅ ਹੇਠ ਤੇ ਪੰਜਾਬ ਨੇ ਇੱਕ ਵੱਡੀ ਲੀਡ ਕੀਤੀ, ਸਾਰਾ ਦੇਸ਼ ਨਾਲ ਆਣ ਕੇ ਖਲੋਤਾ ਤੇ ਕਾਲੇ ਕਾਨੂੰਨ ਇਹਨਾਂ ਦੇ ਰੱਦ ਕਰਵਾਏ ਗਏ। ਉਸ ਤੋਂ ਬਾਅਦ ਨਿੱਤ ਦੇ ਨੀਤੀਆਂ ਪਾਲਿਸੀਆਂ ਲਾਗੂ ਕਰਦੇ ਰਹੇ ਨੇ, ਜੋ ਕਿ ਹੁਣ ਫੇਰ ਜਿਹੜੀਆਂ ਇਹਨਾਂ ਨੇ ਉਸ ਟਾਈਮ ਮੰਗਾਂ ਮੰਨੀਆਂ ਸੀਗੀਆਂ, ਗਰੰਟੀ ਕਾਨੂੰਨ MSP ਦੇ ਦੇਣ ਦਾ ਵਾਅਦਾ ਕੀਤਾ ਸੀਗਾ, ਉਹ ਤੋਂ ਵੀ ਇਹ ਮੁੱਕਰ ਚੁੱਕੇ ਸੀਗੇ। ਹੁਣ ਉਹਦੇ ਵਿੱਚ ਜਿਹੜੇ ਆਪਣੇ ਕਿਸਾਨ ਵੀਰ ਦਿੱਲੀ ਨੂੰ ਉਹ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਗਏ ਤੇ ਇਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਉਹਨਾਂ ਨੂੰ ਰੋਕ ਕੇ ਕਿੱਲ ਲਾਏ, ਸੱਤ-ਸੱਤ ਲੇਅਰ ਦੇ ਬੈਰੀਕੇਡ ਕੀਤੇ। ਇਹ ਸਾਰੇ ਅੱਜ ਸਵਾਲ ਜਵਾਬ ਪੁੱਛਾਂਗੇ ਇਹਨਾਂ ਤੋਂ ਵੀ ਜੇ ਸਾਨੂੰ ਦਿੱਲੀ ਦੇ ਵਿੱਚ ਜਾਣ ਦਾ ਅਧਿਕਾਰ ਨਹੀਂ ਤੇ ਤੁਹਾਨੂੰ ਪੰਜਾਬ ਦੇ ਵਿੱਚ ਆਉਣ ਦਾ ਅਧਿਕਾਰ ਕਿਹਨੇ ਦੇ ਦਿੱਤਾ? ਕਿਉਂਕਿ ਜੇ ਦਿੱਲੀ ਦੇ ਵਿੱਚ ਵੜਨਾ ਸਾਡੀ ਐਂਟਰੀ ਬੈਨ ਆ ਤੇ ਅਸੀਂ ਇਹ ਗੱਲ ਸਮਝਦੇ ਆ ਕਿ ਤੁਹਾਨੂੰ ਪੰਜਾਬ ਦੇ ਵਿੱਚ ਵੜਨਾ ਵੀ ਬੈਨ ਆ। ਇਦਾਂ ਹੀ ਜਿਸ ਤਰ੍ਹਾਂ ਤੁਸੀਂ ਚੱਲੋਗੇ, ਭਾਈਆਂ ਨੂੰ ਵਾਹਣ ਇੱਕੋ ਜਿਹਾ ਹੀ ਆ, ਕਿਉਂਕਿ ਸਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਣੇ ਪੈਣਗੇ, ਕਿਉਂਕਿ ਤੁਸੀਂ ਇੱਕ ਬੰਨੇ ਤੇ ਕਹਿੰਦੇ ਜੇ ਅਸੀਂ ਕਿਸਾਨਾਂ ਦੇ ਮਸੀਹੇ ਆ ਤੇ ਦੇਸ਼ ਦਾ ਅੰਨਦਾਤਾ ਖਵਾਉਂਦਾ ਕਿਸਾਨ ਆ, ਤੇ ਉਹਨੂੰ ਤੁਸੀਂ ਸੜਕਾਂ ਦੇ ਉੱਤੇ ਰੋਲ ਰਹੇ ਹੋ, ਧਰਨਿਆਂ ਮੁਜ਼ਾਹਰਿਆਂ ਲਈ ਮਜਬੂਰ ਕਰ ਰਹੇ ਹੋ, ਜਿਹੜਾ ਕਿ ਬਿਲਕੁਲ ਹੀ ਬਰਦਾਸ਼ਤ ਤੋਂ ਬਾਹਰ ਆ। ਇਸੇ ਕਰਕੇ ਹੀ ਅੱਜ ਅਸੀਂ ਤੈਨੂੰ ਮੰਨੇ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਤੂੰ ਸਿੱਖ ਚਿਹਰਾ ਹੋਣ ਦੇ ਨਾਂ ਤੇ ਤੇਰਾ ਫਰਜ਼ ਨਹੀਂ ਸੀ ਬਣਦਾ ਕਿ ਇਸ BJP ਸਰਕਾਰ ਵੱਲੋਂ ਇਲੈਕਸ਼ਨ ਲੜਨ ਦਾ। ਤੂੰ ਕਹਿੰਦਾ ਕਿ ਮੇਰੇ ਕਿਸਾਨ ਭਰਾਵਾਂ ਨੂੰ ਪਹਿਲਾਂ ਬਣਦੇ ਹੱਕ ਦੇ, ਪਰ ਇਹਨੇ ਜਿਹੜਾ ਇਹ ਲੋਕ ਕੁਰਸੀਆਂ ਦੇ ਭੁੱਖੇ ਨੇ, ਇਹਨਾਂ ਨੇ ਉਸੇ ਭੁੱਖ ਦੇ ਤਹਿਤ ਹੀ ਜਿਹੜਾ ਵਾ ਅੱਜ ਇਲੈਕਸ਼ਨ ਲੜਨ ਦਾ ਕਰਕੇ ਤੇ ਹਲਕਿਆਂ ਦੇ ਵਿੱਚ ਫੇਰੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹੜਾ ਕਿ ਇਸ ਚੀਜ਼ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਇੱਥੇ ਖਿਲਾਰ ਕੇ ਸਵਾਲ ਪੁੱਛਾਂਗੇ। ਇੱਥੇ ਸਾਡੇ CID ਵਾਲੇ ਵੀਰ ਵੀ ਨੇ, ਪੁਲਿਸ ਦੇ ਮੁਲਾਜ਼ਮ ਵੀ ਨੇ। ਸਾਡੀ ਉਹਨਾਂ ਅੱਗੇ ਬੇਨਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਸਵਾਲ ਜਵਾਬ ਕਰਦੇ ਰਵਾਂਗੇ। ਸਾਡਾ ਕੋਈ ਨਿੱਜੀ ਕਿਸੇ ਨਾਲ ਵਿਰੋਧ ਨਹੀਂ, ਕੋਈ ਨਿੱਜੀ ਰੋਸ ਨਹੀਂ, ਵੈਰ ਨਹੀਂ, ਪਰ ਜੇ ਸਾਡੇ ਸਵਾਲਾਂ ਜਵਾਬਾਂ ਤੋਂ ਭੱਜਣਗੇ ਤੇ ਪਿੰਡਾਂ ਦੇ ਵਿੱਚ ਵੜਨਾ ਵੀ ਇਹਨਾਂ ਦਾ ਬੰਦ ਕਰ ਦੇਵਾਂਗੇ, ਕਿਉਂਕਿ ਸਾਡੀ ਆਵਾਜ਼ ਆ ਪਹਿਲੇ ਦਿਨ ਤੋਂ ਹੀ ਅਸੀਂ ਇਹ ਗੱਲ ਕਹਿੰਦੇ ਆ ਰਹੇ ਹਾਂ ਕਿ ਵੇਖ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਭਾ ਚੋਣਾਂ ਆਉਣ ਵਾਲੀਆਂ ਹੈ। ਜੇ ਤੁਸੀਂ ਸਾਨੂੰ ਪਰੇਸ਼ਾਨ ਕਰੋਗੇ ਤੇ ਇਸੇ ਪਰੇਸ਼ਾਨੀ ਦਾ ਸਾਹਮਣਾ ਤੁਹਾਨੂੰ ਵੀ ਕਰਨਾ ਪਊਗਾ। ਅੱਜ ਉਹ ਦਿਨ ਆ ਗਿਆ ਵਾ, ਉਸੇ ਲੜੀ ਦੇ ਤਹਿਤ ਅੱਜ ਇਹਨਾਂ ਨੂੰ ਅਸੀਂ ਸਵਾਲ ਪੁੱਛਾਂਗੇ। ਅਸੀਂ ਸਵਾਲਾਂ ਦੀ ਲੰਮੀ ਲਿਸਟ ਬਣਾਈ ਆ, ਸਾਡੇ ਸਵਾਲਾਂ ਦੇ ਜਵਾਬ ਦੇ ਦੇਣ, ਫਿਰ ਜਾ ਕੇ ਹਲਕੇ ਦੇ ਵਿੱਚੋਂ ਵੋਟਾਂ ਮੰਗਣ। ਲਖੀਮਪੁਰ ਖੀਰੀ ਕਾਂਡ ਹੋਇਆ, ਵੇਖੋ ਕਿੱਡੀ ਇਹਨਾਂ ਵਾਸਤੇ ਸ਼ਰਮ ਵਾਲੀ ਗੱਲ ਆ BJP ਵਾਸਤੇ। ਗੱਡੀ ਚੜਾ ਕੇ ਬੈਠੇ ਕਿਸਾਨਾਂ ਦੇ ਉੱਤੇ ਦਰੜ ਦਿੱਤਾ ਗਿਆ ਤੇ ਉਸੇ ਹੀ ਬੰਦੇ ਨੂੰ ਫੇਰ ਨਵੇਂ ਸਿਰੇ ਤੋਂ ਟਿਕਟ ਦੇ ਦਿੱਤੀ ਗਈ ਆ। 4 ਸਾਲ ਹੋ ਗਏ ਸਾਨੂੰ ਉਸ ਬੰਦੇ ਦਾ ਵਿਰੋਧ ਕਰਦੇ ਆ, ਇਹ ਮੰਗ ਕਰਦੇ ਆ ਕਿ ਉਹਨੂੰ ਅਹੁਦੇ ਦੇ ਉੱਤੋਂ ਖਾਰਜ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਪਰ ਸਾਰਾ ਕੁਝ ਉਹਦੇ ਉਲਟ ਹੋਇਆ। ਉਲਟਾ ਕਿ ਉਹਨਾਂ ਨੂੰ ਵਜ਼ੀਰੀਆਂ ਦੇ ਕੇ ਨਵਾਜਿਆ ਗਿਆ ਤੇ ਅੱਜ ਫੇਰ ਉਹਨਾਂ ਨੂੰ ਟਿਕਟਾਂ ਦੇ ਕੇ ਸਾਡੇ ਸਿਰ ਦੇ ਉੱਤੇ ਬਿਠਾਇਆ ਜਾ ਰਿਹਾ ਵਾ। ਇਸੇ ਕਰਕੇ ਅਸੀਂ ਅੱਜ